ਤੈਨੂੰ ਪਤਾ ਸਾਗਰ ਦੀ ਵਹੁਟੀ ਕੌਣ ਆ?
ਨਹੀਂ, ਸਾਗਰ ਦੀ ਵਹੁਟੀ ਕੌਣ ਹੈ?
ਜਿਹੜੀ ਇੰਡੀਕਾ ਚਲਾ ਚਲਾ ਪਾਗਲ ਹੋਈ ਪਈ ਹੈ।
ਇਹ
ਨਹੀਂ
ਹੈਂ?
ਨੌਲੇਜ ਨਹੀਂ।
ਲੋ ਜੀ, ਜੌਨੀ ਜੌਨੀ ਯੈਸ ਪਾਪਾ ਦਾ ਜ਼ਮਾਨਾ ਹੋ ਗਿਆ ਪੁਰਾਣਾ। ਹੁਣ ਜੇ ਇਹ ਪੁਰਾਣਾ ਹੋ ਗਿਆ ਤਾਂ ਨਵਾਂ ਐਂਥਮ ਕੀ ਹੈ? ਨਵਾਂ ਐਂਥਮ ਹੈ
ਹੋ ਛਿੰਦਾ ਛਿੰਦਾ ਨੋ ਪਾਪਾ, ਗੱਲ ਮੇਰੀ ਮੰਨ ਲੈ ਨੋ ਪਾਪਾ, ਛਿੰਦਾ ਛਿੰਦਾ ਨੋ ਪਾਪਾ, ਗੱਲ ਮੇਰੀ ਮੰਨ ਲੈ ਨੋ ਪਾਪਾ।
ਭੰਗੜੇ ਨੂੰ ਯੈਸ ਪਾਪਾ ਹੈ ਕਿ ਐਕਟਿੰਗ ਨੂੰ ਯੈਸ ਪਾਪਾ ਹੈ?
ਐਕਟਿੰਗ ਨੂੰ ਯੈਸ ਪਾਪਾ।
ਔਰ ਭੰਗੜਾ ਸੈਕਿੰਡ ਲਵ ਹੈ। ਭੰਗੜਾ ਪਸੰਦ ਹੈ ਪਰ ਸੈਕਿੰਡ ਲਵ ਹੈ।
ਯੈਸ, ਭੰਗੜਾ ਸੈਕਿੰਡ। ਹਾਂਜੀ, ਯਾ ਬਟ ਸੈਕਿੰਡ।
ਛਿੰਦਾ ਸਟਾਈਲਿੰਗ ਤੇ ਬੜਾ ਅੱਗੇ ਜਾ ਰਿਹਾ ਹੈ ਭਾਜੀ, ਇਹਨੇ ਤੁਹਾਨੂੰ ਪਿੱਛੇ ਛੱਡ ਦੇਣਾ ਬੜੀ ਜਲਦੀ। ਇਹ ਕਿਹਨੂੰ ਫੋਲੋ ਕਰ ਰਿਹਾ ਸਟਾਈਲਿੰਗ 'ਚ?
ਇਹ ਆਪਣੇ ਆਪ ਹੀ ਹੈ ਜੀ, ਬਸ ਏਕਮ ਜਿਹੜਾ ਵੱਡਾ ਵਾ, ਉਹ ਸਾਡੇ ਘਰ ਦੇ ਵਿੱਚ ਸਾਰਿਆਂ ਦੀਆਂ ਡਰੈਸਾਂ ਡਰੂਸਾਂ ਸਾਡੇ ਸਾਰਿਆਂ ਤੋਂ ਅੱਗੇ ਉਹ ਆ।
ਹਾਂਜੀ ਹਾਂਜੀ
ਇੱਕ ਗੱਲ ਦੱਸ, ਕੰਨ
ਹਾਂ,
ਨਹੀਂ ਨਹੀਂ, ਮੈਨੂੰ ਆਹੀ
ਬੰਦ ਕਰੋ ਜਲਦੀ।
ਕੰਨ ਬੰਦ ਕਰੋ।
ਤੁਸੀਂ
ਦੱਸ ਦੇ ਚੱਲ।
ਨਹੀਂ ਨਹੀਂ ਨਹੀਂ, ਕੰਨ ਬੰਦ ਕਰੋ ਵੀ।
ਕਰੋ ਯਾਰ।
ਹਾਂਜੀ,
ਇੱਕ ਚੀਜ਼ ਪਾਪਾ ਹਾਲੇ ਨਹੀਂ, ਪਾਪਾ ਨੂੰ ਪਤਾ ਨਹੀਂ। ਜਦ ਵੀ ਆਉਂਦੇ ਨਾ, ਗੇਮ ਬੰਦ ਕਰ ਦੇ। ਮੈਂ ਉਹ ਹੰਡਰਡ ਡਾਲਰ ਦੀ ਗੇਮ ਚੱਲ ਰਹੀ ਹੈ, ਜੇ ਮੈਂ ਲੂਜ਼ ਕਰਕੇ ਮੇਰੇ ਹੰਡਰਡ ਡਾਲਰ ਚਲੇ ਜਾਣੇ, ਜੇ ਮੈਂ ਜਿੱਤ ਗਿਆ ਮੇਰੇ ਮਿਲ ਜਾਣੇ। ਫਿਰ ਕਹਿੰਦੇ ਓਕੇ ਓਕੇ, ਚੱਲ ਚੱਲ ਖੇਡ ਲੈ।
ਅੱਛਾ, ਹੰਡਰਡ ਡਾਲਰ ਨਹੀਂ ਖਰਾਬ ਹੋਣਗੇ
ਓ ਪਾਪਾ ਨੂੰ,
ਮੈਂ ਵੈਸੇ ਵੀ ਕੰਨ ਤੇ ਹੱਥ ਕਿਸ ਰੱਖਿਆ ਹੋਇਆ।
ਪੈਸੇ, ਉਹਨਾਂ ਨੇ ਕੰਨ ਬੰਦ ਕੀਤੇ ਨੇ।
ਓ ਨੋ
ਹੁਣ ਤੇਰੀ ਲਵਾਉਣਾ ਤੇਰੀ ਮੈਂ ਹੰਡਰਡ ਡਾਲਰ ਵਾਲੀ ਗੇਮ
ਅੱਛਾ, ਤੁਸੀਂ ਟਾਈਟਲ ਜਿਹੜਾ ਹੈ ਛਿੰਦਾ ਛਿੰਦਾ, ਉਹ ਯੈਸ ਪਾਪਾ ਨਾ ਹੋ ਕੇ ਨੋ ਪਾਪਾ ਹੈ, ਮਤਲਬ ਛਿੰਦਾ ਨੋ ਕਹਿੰਦਾ ਹੈ।
ਜੀ।
ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਤੇ ਛਿੰਦਾ ਨੋ ਪਾਪਾ ਕਹਿੰਦਾ ਹੈ? ਛਿੰਦੇ, ਅੱਜ ਪੀਜ਼ਾ ਨਹੀਂ ਖਾਣਾ, ਘੀਏ ਨਾਲ ਰੋਟੀ ਖਾਣੀ?
ਇਹ ਤਾਂ ਨੋ ਪਾਪਾ ਪੱਕਾ ਹੀ ਹੈ।
ਨੋ ਪਾਪਾ, ਬਟ ਮੈਨੂੰ ਪੀਜ਼ਾ ਅੱਛਾ ਨਹੀਂ ਲੱਗਦਾ।
ਹਾਂ, ਰੋਟੀ ਪੀਜ਼ਾ ਵੀ ਨਹੀਂ ਵਧੀਆ ਲੱਗਦਾ, ਪਰ ਰੋਟੀ ਤਾਂ ਪੱਕੀ ਹੈ ਨੋ ਪਾਪਾ।
ਹਾਂ,
ਹਾਂ,
ਅੱਛਾ, ਯੈਸ ਪਾਪਾ ਕਿਹਨੂੰ ਹੈ ਫਿਰ?
ਯੈਸ ਪਾਪਾ ਮੈਗੀ ਨੂੰ ਆ।
ਅੱਛਾ, ਛਿੰਦਾ ਛਿੰਦਾ ਪੜ੍ਹਾਈ ਕਰ ਲੈ, ਯੈਸ ਪਾਪਾ ਕਿ ਨੋ ਪਾਪਾ?
ਨੋ ਪਾਪਾ ਹੀ ਹੈ।
ਨੋ ਪਾਪਾ,
ਪੜ੍ਹਾਈ ਨਹੀਂ ਅੱਛੀ ਲੱਗਦੀ। ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਤੇ ਛਿੰਦਾ ਨੋ ਪਾਪਾ ਕਹਿੰਦਾ ਹੈ?
ਵੈਸੇ।
ਛਿੰਦੇ, ਹਾਂ, ਮੈਂ ਮੈਂ ਸਵਾਲ ਪੁੱਛਦੀ ਹਾਂ, ਤੁਸੀਂ ਯੈਸ ਨੋ ਪਾਪਾ ਚ ਜਾਂ ਯੈਸ ਪਾਪਾ ਚ ਜਵਾਬ ਦਿਓ।
ਅੱਛਾ, ਹਾਂਜੀ ਹਾਂਜੀ,
ਛਿੰਦੇ, ਅੱਜ ਪੀਜ਼ਾ ਨਹੀਂ ਖਾਣਾ, ਘੀਏ ਨਾਲ ਰੋਟੀ ਖਾਣੀ?
ਇਹ ਤਾਂ ਨੋ ਪਾਪਾ ਪੱਕਾ ਹੀ ਹੈ।
ਨੋ ਪਾਪਾ, ਬਟ ਮੈਨੂੰ ਪੀਜ਼ਾ ਅੱਛਾ ਨਹੀਂ ਲੱਗਦਾ।
ਹਾਂ, ਰੋਟੀ ਪੀਜ਼ਾ ਵੀ ਨਹੀਂ ਵਧੀਆ ਲੱਗਦਾ, ਪਰ ਰੋਟੀ ਤਾਂ ਪੱਕੀ ਹੈ ਨੋ ਪਾਪਾ।
ਹਾਂ,
ਹਾਂ,
ਅੱਛਾ, ਯੈਸ ਪਾਪਾ ਕਿਹਨੂੰ ਹੈ ਫਿਰ?
ਯੈਸ ਪਾਪਾ ਮੈਗੀ ਨੂੰ ਆ।
ਅੱਛਾ,
ਯੈਸ ਪਾਪਾ ਹੋਰ ਇਹੋ ਜਿਹੀਆਂ ਆਲਤੂ ਫਾਲਤੂ ਚੀਜ਼ਾਂ ਨੂੰ ਹੈ,
ਨਹੀਂ, ਜੇ ਅੱਛੀ ਕੁਝ ਅੱਛਾ ਬਣਾਇਆ ਨਾ ਘਰ ਤੇ, ਜਿੱਦਾਂ ਰਾਜਮਾ ਜਾਂ ਕੜੀ ਬਣੀ ਹੋਈ, ਫਿਰ
ਓਹ
ਉਹਨੂੰ ਯੈਸ
ਫਿਰ ਉੱਥੇ ਯੈਸ ਪਾਪਾ।
ਅੱਛਾ, ਛਿੰਦਾ ਛਿੰਦਾ ਪੜ੍ਹਾਈ ਕਰ ਲੈ, ਯੈਸ ਪਾਪਾ ਕਿ ਨੋ ਪਾਪਾ?
ਨੋ ਪਾਪਾ ਹੀ ਹੈ।
ਨੋ ਪਾਪਾ।
ਪੜ੍ਹਾਈ ਨਹੀਂ ਅੱਛੀ ਲੱਗਦੀ। ਕੀ ਚੰਗਾ ਲੱਗਦਾ ਫਿਰ? ਯੈਸ ਪਾਪਾ ਕਿੱਥੇ ਹੁੰਦੀ ਹੈ?
ਬਾਸਕਟਬਾਲ ਅੱਛੀ ਲੱਗਦੀ ਹੈ ਬਹੁਤ ਜ਼ਿਆਦਾ।
ਗੇਮ ਖੇਡ ਲੋ, ਆਹ ਚੀਜ਼ ਕਰ ਲਾ, ਉਹਦੇ ਤੇ ਬਸ।
ਹਾਂਜੀ, ਗੇਮ ਖੇਡ ਲਓ, ਫੋਨ ਦੇਖ ਲੈ, ਯੈਸ ਪਾਪਾ।
ਅੱਛਾ, ਭੰਗੜੇ ਨੂੰ ਯੈਸ ਪਾਪਾ ਹੈ ਕਿ ਐਕਟਿੰਗ ਨੂੰ ਯੈਸ ਪਾਪਾ ਹੈ?
ਐਕਟਿੰਗ ਨੂੰ ਯੈਸ ਪਾਪਾ।
ਔਰ ਭੰਗੜਾ ਸੈਕਿੰਡ ਲਵ ਹੈ।
ਯੈਸ, ਭੰਗੜਾ ਸੈਕਿੰਡ।
ਭੰਗੜਾ ਪਸੰਦ ਹੈ ਪਰ ਸੈਕਿੰਡ ਲਵ ਹੈ।
ਹਾਂਜੀ, ਯਾ ਬਟ ਸੈਕਿੰਡ।
ਅੱਛਾ, ਸ਼ਿੰਦੇ ਨੂੰ ਮੂਵੀ ਕਰਨ ਦੇ ਲਈ ਭਾਜੀ ਨੂੰ ਕਿੰਨਾ ਕੁ ਕਨਵਿੰਸ ਕਰਨਾ ਪੈਂਦਾ ਕਿ ਸ਼ਿੰਦੇ ਇੱਕ ਮੂਵੀ ਕਰਨੀ ਹੈ, ਏਦਾਂ ਏਦਾਂ ਦਾ?
ਨਹੀਂ, ਉਹ ਤਾਂ ਨਹੀਂ ਕਨਵਿੰਸ ਕਰਨਾ ਪੈਂਦਾ, ਇਹਦਾ ਮਨ ਹੁੰਦਾ
ਕਨਵਿੰਸ ਮੈਂ ਕਰਦਾ ਪਾਪਾ ਨੂੰ, ਮੈਂ ਕਰਨੀ
ਓ
ਕਿ ਮੈਂ ਕਰਨੀ ਆ, ਮੈਂ ਕਰਨੀ ਆ, ਮੈਂ ਕਰ ਲੂੰਗਾ,
ਮੂਵੀ। ਹਾਂਜੀ।
ਹੂੰ
ਮੈਂ ਇਦਾਂ ਕਰ ਲੂੰ। ਮੈਂ ਜਿਵੇਂ ਹੁਣ ਆਹ ਫਿਲਮ ਸੀ, ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਬੜਾ ਔਖਾ ਕੰਮ ਆ, ਕਿਉਂਕਿ ਇਹ ਛੋਟਾ ਰੋਲ ਨਹੀਂ ਹੈ, ਤੇ ਫਿਰ ਇਹਨੂੰ ਹੁੰਦਾ ਵੀ ਹੌਸਲੇ 'ਚ ਕਿਹੜਾ ਹੌਸਲੇ ਵਾਲਾ ਰੋਲ ਵੀ ਵੱਡਾ ਸੀਗਾ, ਮੈਂ ਕਰ ਲਿਆ, ਨਾਲੇ ਉੱਥੇ ਹੀ ਉਹ ਤੇ ਆਹ ਫਿਰ ਹੁਣ ਇਹਨੂੰ ਕਨਵਿੰਸ ਤਾਂ ਇਹ ਮੈਨੂੰ ਕਰ ਲੈਂਦਾ ਵੀ ਮੈਂ ਕਰੂੰਗਾ ਕਰੂੰਗਾ, ਕਿਉਂਕਿ ਇਹਨਾਂ ਨੇ ਜਦੋਂ ਮੈਨੂੰ ਸੁਣਾਈ ਹੋਈ ਸੀਗੀ ਡਾਇਰੈਕਟਰ ਸਾਹਿਬ ਨੇ ਤੇ ਨਰੇਸ਼ ਕਥੂਰੀਆ ਜੀ ਨੇ, ਉਹਨਾਂ ਨੇ ਸੁਣਾਈ ਹੋਈ ਇੱਦਾਂ ਵੀ ਛਿੰਦਾ ਹੈ ਤੇ ਛਿੰਦੇ ਨੂੰ ਸੋਚ ਕੇ ਹੀ ਚੱਲੋ, ਤੇ ਬੱਚਾ ਉਹ ਚਾਹੀਦਾ ਸੀ ਜਿਹੜਾ ਬਾਹਰਲਾ ਕੈਨੇਡਾ ਵੀ ਸਮਝਦਾ ਹੋਵੇ, ਤੇ ਜਿਹਨੂੰ ਪੰਜਾਬੀ ਵੀ ਬੋਲਣੀ ਆਉਂਦੀ ਹੋਵੇ ਤੇ ਪੰਜਾਬ ਵੀ ਪੂਰਾ ਸਮਝਦਾ ਹੋਵੇ।
ਹੂੰ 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 ਠੀਕ ਹੈ। ਭਾਜੀ, ਅਸਲੀ ਛਿੰਦਾ ਇਹਦੇ ਵਿੱਚ, ਫਿਲਮ ਦੇ ਵਿੱਚ ਜਿਵੇਂ ਦਾ ਦਿਖਾਇਆ ਜਿੱਦੀ ਜਿਹਾ?
ਅਸਲੀ ਛਿੰਦਾ ਤਾਂ ਨਹੀਂ ਹੈਗਾ ਇਹ 'ਚ, ਕਿਉਂਕਿ ਛਿੰਦਾ ਤਾਂ ਘੱਟ ਹੈ, ਇਹ ਤਾਂ ਇਹ ਤਾਂ ਬਹੁਤ ਕਰੈਕਟਰ ਬਹੁਤ, ਇਹ ਛਿੰਦਾ ਤਾਂ ਬਹੁਤ ਪੈਂਦਾ ਹੈ।
ਨਹੀਂ। ਹੂੰ
ਉਨੀ ਇੱਕ ਤਾਂ ਪੈਂਦੀ ਹੈ ਮੇਰੇ ਲਈ, ਮੇਰੇ ਲਈ ਮੇਰੇ ਲਈ ਨਹੀਂ ਪੈਂਦੀ, ਮੰਮੀ ਲਈ ਪੈਂਦੀ ਹੈ
ਤੁਹਾਨੂੰ ਪਾਪਾ ਦੀ
ਹੂੰ।
ਜ਼ਿਆਦਾ।
ਕਿੱਦਾਂ ਐਕਟਿੰਗ ਕਰਕੇ ਦਿਖਾਉਂਗੇ ਜੋ ਛਿੰਦਾ ਗੇਮ ਖੇਲ ਰਿਹਾ, ਗਾਲਾਂ ਕਿੱਦਾਂ ਪਈਆਂ ਇੱਕਦਮ, ਔਰ ਛਿੰਦਾ ਰਿਐਕਟ ਕਿਵੇਂ ਕਰਦਾ ਫਿਰ?
ਨਹੀਂ, ਇਟਸ ਇੱਕਦਮ ਨਹੀਂ ਹੁੰਦਾ, ਜਿੱਦਾਂ ਪ੍ਰੋਗਰੈਸਿਵ ਹੁੰਦਾ।
ਮੈਨੂੰ ਤਾਂ ਮੈਨੂੰ ਤਾਂ ਮੈਂ ਦੱਸਦਾ, ਮੈਂ ਤਾਂ ਜੇ ਇਹਨੂੰ ਕਦੇ ਆਵਾਂਗਾ ਤਾਂ ਮੈਂ ਕਹਣਾ ਛਿੰਦਾ ਹੈ ਹਨਾ, ਇਹਨੇ ਜੇ ਪਲੇ ਸਟੇਸ਼ਨ 'ਚ ਖੇਡਦਾ ਹਨਾ, ਇਹਨੇ ਪਹਿਲੇ ਹੀ ਇੱਕ ਸਕੀਮ ਬਣਾਈ ਹੋਈ ਆ, ਇਹਨੂੰ ਪਤਾ ਹੁੰਦਾ ਵੀ ਪਾਪਾ ਆਏ ਨੇ, ਵੀ ਝੂਠ ਝੂਠ ਹੀ ਗੁੱਸਾ ਜਿਹਾ ਕਰ ਰਹੇ ਆ ਨਾ।
ਹੂੰ
ਛਿੰਦਾ, ਤੈਨੂੰ ਪਤਾ ਨਹੀਂ ਟਾਈਮ ਕਿੰਨਾ ਹੋ ਗਿਆ? ਮੇਰਾ ਫਰੈਂਡ ਫਰੈਂਡ ਦਾ ਫੋਨ ਤੇ ਨਾਲ ਹੈ, ਉਹ ਗੇਮ ਦੇ ਵਿੱਚ ਨਾਲ ਫਰੈਂਡ ਫਰੁੰਡ ਖੇਡਦੇ ਨੇ, ਉਹਨਾਂ ਦੀਆਂ ਵੀ ਆਵਾਜ਼ਾਂ ਆਉਂਦੀਆਂ ਹੁੰਦੀਆਂ ਹਨਾ।
ਵੀ ਮੇਰੀ ਬੇਇੱਜ਼ਤੀ ਨਾ ਕਰੋ ਇਦਾਂ ਬੋਲ ਕੇ, ਹੈ ਨਾ?
ਨਾਲ ਹੀ ਉਹਨੂੰ ਕਹਿੰਦਾ ਹਨਾ, ਕਹਿੰਦਾ ਇਹ ਹੀ ਆਸੇ ਮੇਰੇ ਪਾਪਾ ਆਏ ਨੇ ਨਾ, ਉਹ ਕਹਿੰਦਾ ਹੈਲੋ ਅੰਕਲ, ਉਹ ਬੰਦਾ ਵਿੱਚ ਹੀ ਹੁਣ ਵਿੱਚ ਕਨਫਿਊਜ਼ ਜਿਹਾ ਹੋ ਜਾਂਦਾ, ਮੈਂ ਕਿਹਾ ਹੈਲੋ ਹਨਾ, ਉਹ ਉਧਰ ਨੂੰ ਗੇਮ ਘੁਮਾ
ਪਾਪਾ ਨਾਲ ਹੀ ਫਰੈਂਡਲੀ ਹੋ ਜਾਂਦੇ ਆ।
ਫਿਰ ਉਹ ਅੱਛੇ ਮੂਡ ਚ ਹੋ ਜਾਂਦੇ ਨੇ।
ਲੈਂਦਾ।
ਮੈਂ ਇੱਕ ਸੈਕਿੰਡ, ਤੁਸੀਂ ਆਪਣੇ ਕੰਨ ਬੰਦ ਕਰੋ, ਇੱਕ ਗੱਲ ਦੱਸਣੀ, ਕੰਨ
ਹਾਂ,
ਨਹੀਂ
ਬੰਦ ਕਰੋ ਜਲਦੀ
ਕੰਨ ਬੰਦ ਕਰ।
ਨਹੀਂ, ਮੈਨੂੰ ਆਹੀ ਦੱਸ ਦੇ ਚੱਲ।
ਤੁਸੀਂ ਕਰੋ ਯਾਰ।
ਨਹੀਂ ਨਹੀਂ ਨਹੀਂ, ਕੰਨ ਬੰਦ ਕਰੋ ਵੀ। ਹਾਂਜੀ।
ਇੱਕ ਚੀਜ਼ ਪਾਪਾ ਹਾਲੇ ਨੂੰ ਪਾਪਾ ਨੂੰ ਪਤਾ ਨਹੀਂ, ਜਦ ਵੀ ਆਉਂਦੇ ਨਾ, ਕਹਿੰਦੇ ਗੇਮ ਬੰਦ ਕਰ ਦੇ।
ਹੂੰ।
ਮੈਂ ਕਹਿੰਦਾ ਉਹ ਹੰਡਰਡ ਡਾਲਰ ਦੀ ਗੇਮ ਚੱਲ ਰਹੀ ਹੈ, ਜੇ ਮੈਂ ਲੂਜ਼ ਕਰਕੇ ਮੇਰੇ ਹੰਡਰਡ ਡਾਲਰ ਚਲੇ ਜਾਣੇ, ਜੇ ਮੈਂ ਜਿੱਤ ਗਿਆ ਮੇਰੇ ਮਿਲ ਜਾਣੇ। ਫਿਰ ਕਹਿੰਦੇ ਓਕੇ ਓਕੇ, ਚੱਲ ਚੱਲ ਖੇਡ ਲੈ।
ਅੱਛਾ, ਹੰਡਰਡ ਡਾਲਰ ਨਹੀਂ ਖਰਾਬ ਹੋਣੇ
ਓ ਪਾਪਾ ਨੂੰ,
ਮੈਂ ਵੈਸੇ ਵੀ ਕੰਨ ਤੇ ਹੱਥ ਨਹੀਂ ਸੀ ਰੱਖਿਆ ਹੋਇਆ।
ਪੈਸੇ, ਉਹਨਾਂ ਨੇ ਕੰਨ ਬੰਦ ਕੀਤੇ ਨਹੀਂ ਸੀ।
ਓ ਨੋ।
ਹੁਣ ਤੇਰੀ ਲਵਾਉਣਾ ਤੇਰੀ ਮੈਂ ਹੰਡਰਡ ਡਾਲਰ ਵਾਲੀ ਗੇਮ।